ਮਹਿਮਾ ਖੁਦਾਵੰਦ ਖੁਦਾ। ਅੱਜ ਦੇ ਇਸ ਪਵਿੱਤਰ ਦਿਨ ਦੇ ਲਈ ਤੇਰਾ ਧੰਨਵਾਦ ਕਰਦੇ ਹਾਂ। Thank you, Lord. ਆਈਏ ਸਭ ਜਨ ਪਰਮੇਸ਼ਰ ਦਾ ਧੰਨਵਾਦ ਕਰਦੇ ਹਾਂ। Thank you, Lord, thank you, Lord, thank you, Lord, thank you, Jesus. Hallelujah, hallelujah. ਧੰਨਵਾਦ। ਸਭ ਮੇਰੇ ਭੈਣ ਭਰਾਵਾਂ ਨੂੰ ਜੈ ਮਸੀਹ ਕੀ। ਖੁਦਾ ਸਭ ਨੂੰ ਆਸ਼ੀਸ਼ ਔਰ ਬਰਕਤ ਦੇਵੇ। ਪਰਮੇਸ਼ਰ ਦੇ ਪਵਿੱਤਰ ਅਨੁਗ੍ਰਹਿ ਦੇ ਦੁਆਰਾ ਅੱਜ ਫਿਰ ਅਸੀਂ ਇਕੱਠੇ ਹੋਏ ਹਾਂ ਖੁਦਾ ਦੀ ਮਹਿਮਾ ਕਰਨ ਦੇ ਲਈ, ਖੁਦਾ ਦੀ ਨਾਮ ਨੂੰ ਇੱਜ਼ਤ ਔਰ ਜਲਾਲ ਦੇਣ ਦੇ ਲਈ। ਔਰ ਪਰਮੇਸ਼ਰ ਨੇ ਜਿਸ ਮਕਸਦ ਦੇ ਲਈ ਸਾਨੂੰ ਇਕੱਠੇ ਕੀਤਾ, ਉਹ ਮਕਸਦ ਪਰਮੇਸ਼ਰ ਦਾ ਪੂਰਾ ਹੋਵੇ ਮੇਰੇ ਔਰ ਤੁਹਾਡੇ ਸਾਰਿਆਂ ਦੇ ਜੀਵਨਾਂ ਦੇ ਵਿੱਚ। ਹਾਲੇਲੂਇਆ। ਆਈਏ ਅੱਜ ਦੀ ਸ਼ਾਮ ਜਿਹੜੀ ਹੈ ਉਹ ਪਰਮੇਸ਼ਰ ਨੂੰ ਦਈਏ, ਅੱਜ ਦੀ ਰਾਤ ਜਿਹੜੀ ਹੈ ਉਹ ਪਰਮੇਸ਼ਰ ਨੂੰ ਦਈਏ, ਤਾਂ ਜੋ ਖੁਦਾਵੰਦ ਜਿਸ ਨੇ ਸਾਨੂੰ ਦਿਨ ਭਰ ਸੰਭਾਲ ਕੇ ਰੱਖਿਆ, ਰਾਤ ਭਰ ਵੀ ਸਾਡੀ ਰਖਵਾਲੀ ਕਰੇ। धन्यवाद। उठाएं अपने हाथों को, प्रार्थना में जाएंगे। ਧੰਨਵਾਦ, ਧੰਨਵਾਦ ਮੇਰੇ ਖੁਦਾਵੰਦ, ਆਪ ਦੀ ਤਾਰੀਫ, ਵਡਿਆਈ ਔਰ ਮਹਿਮਾ। ਪਰਮੇਸ਼ਰ, ਤੇਰਾ ਸ਼ੁਕਰ ਕਰਦੇ ਖੁਦਾਵੰਦ, ਇਸ ਸੁੰਦਰ ਸਮੇਂ ਦੇ ਲਈ ਜੋ ਤੂੰ ਸਾਨੂੰ ਬਖਸ਼ਿਆ ਖੁਦਾਵੰਦ ਖੁਦਾਇਆ, ਤੇਰੇ ਇਸ ਪਵਿੱਤਰ ਦਿਨ ਦੇ ਲਈ ਖੁਦਾਵੰਦ ਖੁਦਾਇਆ। ਓ ਦਇਆਵਾਨ ਪਰਮੇਸ਼ਰ, ਸਾਡੇ ਮੁਕਤੀਦਾਤਾ ਯੀਸ਼ੂ ਨਾਸਰੀ ਪਵਿੱਤਰ ਆਤਮਾ ਖੁਦਾਵੰਦ, ਆਪ ਜੀ ਦੀ ਤਾਰੀਫ ਹੋਵੇ। ਹਾਲੇਲੂਇਆ। ਤੂੰ ਮਹਾਨ ਹੈ, ਤੂੰ ਦਇਆ ਦਾ ਸਾਗਰ ਹੈ ਖੁਦਾਵੰਦ। ਸਾਰੀ ਵਡਿਆਈ, ਸਾਰੀ ਇੱਜ਼ਤ ਤੇਰੀ ਹੈ ਖੁਦਾਵੰਦ। ਔਰ ਆਪਣੇ ਫਜ਼ਲ ਦੇ ਨਾਲ ਭਰਨਾ ਪਰਮੇਸ਼ਰ। ਇੱਕ ਇੱਕ ਜਨ, ਇੱਕ ਇੱਕ ਰੂਹ ਤੇਰੇ ਨਾਮ ਦੇ ਵਿੱਚ ਵੱਡੀ ਆਸ਼ੀਸ਼ ਔਰ ਵੱਡੇ ਅਨੁਗ੍ਰਹਿ ਨੂੰ ਪਾਏ, ਤੇਰੇ ਆਤਮਾ ਨੂੰ ਪਾਏ ਖੁਦਾਵੰਦ ਖੁਦਾ। ਤੇਰੇ ਆਤਮਾ ਦੇ ਨਾਲ ਭਰੇ ਪਰਮੇਸ਼ਰ ਜੀ। ਦਇਆ ਕਰਨਾ, ਫਜ਼ਲ ਕਰਨਾ, ਯੀਸ਼ੂ ਕੇ ਨਾਮ ਸੇ, ਆਮੀਨ, ਆਮੀਨ। ਹਾਲੇਲੂਇਆ।
ਹਾਲੇਲੂਇਆ।
ਆਈਏ ਇਸ ਅੱਜ ਦੀ ਸ਼ਾਮ ਦੀ ਸ਼ੁਰੂਆਤ ਜਿਹੜੀ ਹੈ ਪਰਮੇਸ਼ਰ ਦੇ ਵਚਨ ਦੇ ਦੁਆਰਾ ਕਰਦੇ ਹਾਂ ਕਿ ਤੁਸੀਂ ਕਿਸ ਨੂੰ ਪਿਆਰ ਕਰਦੇ ਹੋ, ਆਪਣੇ ਆਪ ਨੂੰ ਜਾਂ ਇਨਸਾਨ ਨੂੰ ਜਾਂ ਪਰਮੇਸ਼ਰ ਨੂੰ? ਇਹ ਅੱਜ ਤੁਹਾਡੇ ਲਈ ਇੱਕ ਸਵਾਲ ਹੈ ਪਰਮੇਸ਼ਰ ਦੇ ਵੱਲੋਂ ਕਿ ਤੁਸੀਂ ਕਿਸ ਨੂੰ ਜ਼ਿਆਦਾ ਪ੍ਰੇਮ ਕਰਦੇ ਹੋ, ਕਿਸ ਦੀ ਮਹੱਤਤਾ ਤੁਹਾਡੇ ਜੀਵਨ ਦੇ ਵਿੱਚ, ਕਿਸ ਨੂੰ ਤੁਸੀਂ ਪਹਿਲ ਦਿੰਦੇ ਹੋ ਆਪਣੀ ਲਾਈਫ ਦੇ ਵਿੱਚ, ਪਰਮੇਸ਼ਰ ਹੈ ਜਾਂ ਕੋਈ ਇਨਸਾਨ ਹੈ? ਮੇਰੇ ਭਰਾਵੋ, ਭੈਣੋ ਤੇ ਭਰਾਵੋ, ਅਗਰ ਤੁਹਾਡੀ ਲਾਈਫ ਦੇ ਵਿੱਚ ਇਨਸਾਨ ਦੀ ਪਹਿਲ ਆ ਤਾਂ ਤੁਸੀਂ ਧੋਖਾ ਖਾਓਗੇ। ਅਗਰ ਤੁਹਾਡੇ ਜੀਵਨ ਦੇ ਵਿੱਚ ਪਰਮੇਸ਼ਰ ਦੀ ਪਹਿਲ ਆ ਤਾਂ ਤੁਸੀਂ ਹਮੇਸ਼ਾ ਆਪਣੇ ਹਰ ਰਾਸਤੇ ਦੇ ਵਿੱਚ, ਹਰ ਮੁਕਾਮ ਦੇ ਵਿੱਚ ਸਫਲ ਹੋਵੋਗੇ ਯੀਸ਼ੂ ਦੇ ਨਾਮ ਦੇ ਵਿੱਚ। ਆਮੀਨ।
ਯੈਸ, ਆਮੀਨ।
ਧੰਨਵਾਦ ਖੁਦਾਵੰਦ ਖੁਦਾ, ਤੇਰੀ ਤਾਰੀਫ, ਵਡਿਆਈ ਔਰ ਮਹਿਮਾ। ਵਚਨ ਦੇ ਵਿੱਚ ਜਾਣ ਤੋਂ ਪਹਿਲਾਂ ਇੱਕ ਛੋਟਾ ਜਿਹਾ ਕੋਰਸ ਬੋਲਾਂਗੇ। ਧੰਨਵਾਦ ਯੀਸ਼ੂ ਦਾ, ਧੰਨਵਾਦ ਯੀਸ਼ੂ ਦਾ, ਓ ਧੰਨਵਾਦ ਯੀਸ਼ੂ ਦਾ, ਧੰਨਵਾਦ ਯੀਸ਼ੂ ਦਾ। ਯਿਸੂ ਮਸੀਹ ਨੇ ਖਾਕ ਚੋਂ ਚੁੱਕ ਪਤਵੰਤਾਂ ਵਿੱਚ ਬਿਠਾਇਆ। ਓ ਯਿਸੂ ਮਸੀਹ ਨੇ ਖਾਕ ਚੋਂ ਚੁੱਕ ਪਤਵੰਤਾਂ ਵਿੱਚ ਬਿਠਾਇਆ। ਧੰਨਵਾਦ ਯਿਸੂ ਦਾ, ਧੰਨਵਾਦ ਯੀਸ਼ੂ ਦਾ, ਧੰਨਵਾਦ ਯੀਸ਼ੂ ਦਾ, ਧੰਨਵਾਦ ਯੀਸ਼ੂ ਦਾ।
ਭੋਜਨ ਵਸਤਰ ਦੇਵੇ ਸਾਨੂੰ, ਸਾਡੀ ਫਿਕਰ ਉਹ ਕਰਦਾ। ਭੋਜਨ ਵਸਤਰ ਦੇਵੇ ਸਾਨੂੰ, ਸਾਡੀ ਫਿਕਰ ਉਹ ਕਰਦਾ। ਹੋਵੇ ਨਾ ਨੁਕਸਾਨ ਕਦੇ ਵੀ, ਰਾਖਾ ਸਾਡੇ ਘਰ ਦਾ। ਹੋਵੇ ਨਾ ਨੁਕਸਾਨ ਕਦੇ ਵੀ, ਰਾਖਾ ਸਾਡੇ ਘਰ ਦਾ। ਉਹ ਪੈ ਸੀ ਜਾਂਦੇ ਅਸੀਂ ਕੁਰਾਹੇ, ਪੈ ਸੀ ਜਾਂਦੇ ਅਸੀਂ ਕੁਰਾਹੇ, ਸਿੱਧੇ ਰਸਤੇ ਪਾਇਆ। ਪੈ ਸੀ ਜਾਂਦੇ ਅਸੀਂ ਕੁਰਾਹੇ, ਸਿੱਧੇ ਰਸਤੇ ਪਾਇਆ। ਧੰਨਵਾਦ ਯੀਸ਼ੂ ਦਾ, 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 ਧੰਨਵਾਦ ਯੀਸ਼ੂ ਦਾ। फिर से बोलेंगे। ਉਹ ਭੋਜਨ ਵਸਤਰ ਦੇਵੇ ਸਾਨੂੰ, ਸਾਡੀ ਫਿਕਰ ਉਹ ਕਰਦਾ। ਭੋਜਨ ਵਸਤਰ ਦੇਵੇ ਸਾਨੂੰ, ਸਾਡੀ ਫਿਕਰ ਉਹ ਕਰਦਾ। ਹੋਵੇ ਨਾ ਨੁਕਸਾਨ ਕਦੇ ਵੀ, ਰਾਖਾ ਸਾਡੇ ਘਰ ਦਾ। ਹੋਵੇ ਨਾ ਨੁਕਸਾਨ ਕਦੇ ਵੀ, ਰਾਖਾ ਸਾਡੇ ਘਰ ਦਾ। ਪੈ ਸੀ ਜਾਂਦੇ ਅਸੀਂ ਕੁਰਾਹੇ, ਪੈ ਸੀ ਜਾਂਦੇ ਅਸੀਂ ਕੁਰਾਹੇ, ਸਿੱਧੇ ਰਸਤੇ ਪਾਇਆ। ਪੈ ਸੀ ਜਾਂਦੇ ਅਸੀਂ ਕੁਰਾਹੇ, ਸਿੱਧੇ ਰਸਤੇ ਪਾਇਆ। ਧੰਨਵਾਦ ਯੀਸ਼ੂ ਦਾ, ਧੰਨਵਾਦ ਯੀਸ਼ੂ ਦਾ, ਧੰਨਵਾਦ ਯੀਸ਼ੂ ਦਾ, ਧੰਨਵਾਦ ਯੀਸ਼ੂ ਦਾ। ਓ ਯੈਸ, ਹਾਲੇਲੂਇਆ, ਧੰਨਵਾਦ ਪਰਮੇਸ਼ਰ। ਸੱਚਮੁੱਚ ਸਾਡਾ ਪਰਮੇਸ਼ਰ ਕੀ ਆ? ਮਹਾਨ ਔਰ ਦਿਆਲੂ ਤੇ ਕਿਰਪਾਲੂ ਪਰਮੇਸ਼ਰ। ਉਸ ਦੀਆਂ ਭਲਾਈਆਂ ਜਿਹੜੀਆਂ ਬੇਅੰਤ ਭਲਾਈਆਂ, ਕੋਈ ਵੀ ਸਾਡੇ ਖੁਦਾਵੰਦ ਦੇ ਵਰਗਾ ਨਹੀਂ ਹੈ, ਕਿਉਂਕਿ ਉਹ ਜੀਵਤ ਪਰਮੇਸ਼ਰ ਹੈ। ਹਾਲੇਲੂਇਆ। ਅੱਜ ਅਸੀਂ ਅਗਰ ਬੈਠੇ ਹਾਂ, ਅੱਜ ਇਸ ਇਬਾਦਤ ਦੇ ਵਿੱਚ ਬੈਠੇ ਹਾਂ, ਉਸ ਦੇ ਨਾਮ ਨੂੰ ਇੱਜ਼ਤ ਔਰ ਜਲਾਲ ਦੇਣ ਦੇ ਲਈ ਬੈਠੇ ਹਾਂ, ਤੇ ਕਿਉਂ? ਕਿਉਂਕਿ ਸਾਡਾ ਪਰਮੇਸ਼ਰ ਜੀਵਤ ਹੈ। ਸਾਡਾ ਈਮਾਨ ਔਰ ਵਿਸ਼ਵਾਸ ਆ ਕਿ ਪਰਮੇਸ਼ਰ ਦਾ ਵਚਨ ਦੱਸਦਾ, ਜਿੱਥੇ ਦੋ ਜਾਂ ਤਿੰਨ ਮੇਰੇ ਨਾਮ 'ਚ ਇਕੱਠੇ, ਉੱਥੇ ਮੈਂ ਕੀ ਹਾਂ? ਹਾਜ਼ਰ ਹਾਂ। ਤੇ ਪਰਮੇਸ਼ਰ ਸਾਡੇ ਵਿਚਕਾਰ ਹਾਜ਼ਰ ਹੈ ਆਪਣੇ ਪਵਿੱਤਰ ਆਤਮਾ ਦੇ ਵਸੀਲੇ। ਹਾਲੇਲੂਇਆ। ਆਈਏ ਵਚਨ ਨੂੰ ਦੇਖਦੇ ਹਾਂ ਔਰ ਉਸ ਤੋਂ ਬਾਅਦ ਅਸੀਂ ਪ੍ਰੇਅਰ ਦੇ ਵਿੱਚ ਜਾਵਾਂਗੇ। ਧੰਨਵਾਦ। ਯੂਹੰਨਾ ਦੀ ਅੰਜੀਲ 3 ਅਧਿਆਇ ਉਸ ਦੀ 16 ਆਇਤ ਵਿੱਚ ਲਿਖਿਆ, क्योंकि परमेश्वर ने जगत से ऐसा प्रेम रखा कि उसने अपना इकलौता पुत्र दे दिया, ताकि जो कोई उस पर विश्वास करे वह नष्ट ना हो, परंतु अनंत जीवन पाए। आमीन। ਹਾਲੇਲੂਇਆ, ਧੰਨਵਾਦ। ਪਰਮੇਸ਼ਰ ਦਾ ਵਚਨ ਕੀ ਦੱਸਦਾ? ਕਹਿੰਦਾ, ਖੁਦਾਵੰਦ ਨੇ ਇਸ ਦੁਨੀਆ ਦੇ ਨਾਲ ਇੰਨਾ ਪ੍ਰੇਮ ਕੀਤਾ, ਪਿਆਰ ਕੀਤਾ ਕਿ ਉਹਨੇ ਆਪਣਾ ਇਕਲੌਤਾ ਪੁੱਤਰ ਬਖਸ਼ ਦਿੱਤਾ, ਜਿਹੜਾ ਵੀ ਉਹਦੇ ਤੇ ਈਮਾਨ ਕਰੇ ਉਹ ਨਾਸ਼ ਨਾ ਹੋਏ, ਸਗੋਂ ਅਨੰਤ ਦਾ ਜੀਵਨ ਪਾਏ। ਅੱਜ ਅਸੀਂ ਆਪਣੀ ਲਾਈਫ ਦੇ ਵਿੱਚ ਦੇਖਣਾ ਕਿ ਅਸੀਂ ਸਭ ਤੋਂ ਵੱਧ ਕਿਹਨਾਂ ਪਿਆਰ ਕਰਦੇ ਹਾਂ। ਪਰਮੇਸ਼ਰ ਨੇ ਸਾਡੇ ਨਾਲ ਪਿਆਰ ਕੀਤਾ ਤੇ ਆਪਣਾ ਇਕਲੌਤਾ ਪੁੱਤਰ ਦੇ ਦਿੱਤਾ। ਕੀ ਅਸੀਂ ਵੀ ਪਰਮੇਸ਼ਰ ਨੂੰ ਉਸੇ ਰੀਤੀ ਦੇ ਨਾਲ ਪ੍ਰੇਮ ਕਰਦੇ ਹਾਂ ਜਾਂ ਨਹੀਂ? ਜੇਕਰ ਅਸੀਂ ਉਸੇ ਰੀਤੀ ਦੇ ਨਾਲ ਪਰਮੇਸ਼ਰ ਨੂੰ ਪ੍ਰੇਮ ਨਹੀਂ ਕਰਦੇ, ਤੇ ਅਸੀਂ ਆਪਣੇ ਆਪ ਦੇ ਨਾਲ ਕੀ ਕਰ ਰਹੇ ਹਾਂ? ਧੋਖਾ ਕਰ ਰਹੇ ਹਾਂ। ਕਿਉਂਕਿ ਖੁਦਾਵੰਦ ਨੇ ਕਿਹਾ, ਜਿਹੜਾ ਉਸ ਤੇ ਈਮਾਨ ਕਰੇ, ਉਹ ਕੀ ਪਾਏ? ਅਨੰਤ ਜੀਵਨ ਪਾਏ। ਜੀਵਨ ਕਿਹਦੇ ਕੋਲ ਹੈ? ਪਰਮੇਸ਼ਰ ਕੋਲ। ਸੱਚਾ ਪਿਆਰ ਕਰਨ ਵਾਲਾ ਕੌਣ ਹੈ ਸਾਨੂੰ? ਪਰਮੇਸ਼ਰ। ਵਚਨ ਦੱਸਦਾ, ਤੇਰੇ ਜਨਮ ਦੇਣ ਵਾਲੀ ਤੇਰੀ ਮਾਤਾ ਤੈਨੂੰ ਭੁੱਲ ਸਕਦੀ ਹੈ, ਲੇਕਿਨ ਮੈਂ ਤੈਨੂੰ ਕਦੇ ਵੀ ਭੁੱਲਾਂਗਾ ਨਹੀਂ ਭੁੱਲਾਂਗਾ। ਕਹਿੰਦਾ, ਮੈਂ ਤੇਰੀ ਮਾਂ ਦੇ ਗਰਭ ਦੇ ਵਿੱਚ ਪੈਣ ਤੋਂ ਪਹਿਲਾਂ ਤੈਨੂੰ ਜਾਣਦਾ ਔਰ ਤੇਰੇ ਨਾਮ ਤੋਂ ਜਾਣਦਾ ਹਾਂ। ਦੇਖੋ, ਪਰਮੇਸ਼ਰ ਕਿੰਨਾ ਭਲਾ ਹੈ, ਕਿੰਨਾ ਮਹਾਨ ਹੈ ਕਿ ਸਾਡੇ ਨਾਮ ਤੋਂ ਜਾਣਦਾ ਸਾਨੂੰ। ਇਹ ਉਸਦਾ ਕੀ ਹੈ? ਪ੍ਰੇਮ ਹੈ। ਉਸਨੇ ਇੰਨਾ ਪ੍ਰੇਮ ਕੀਤਾ ਕਿ ਕਿਤੇ ਮੇਰਾ ਪੁੱਤਰ, ਇਹ ਮੇਰੀ ਧੀ ਪਾਪ ਦੇ ਵਿੱਚ ਕਿਤੇ ਮਰ ਨਾ ਜਾਏ, ਕਿਤੇ ਨਰਕ ਦੀ ਅੱਗ 'ਚ ਨਾ ਚਲਾ ਜਾਏ, ਕਿਤੇ ਸਦਾ ਸਦਾ ਦੇ ਲਈ ਤੜਫਣ ਵਾਲੀ ਦਿਸ਼ਾ ਦੇ ਵਿੱਚ ਨਾ ਚਲਾ ਜਾਏ, ਉਸ ਥਾਂ ਦੇ ਵਿੱਚ ਨਾ ਚਲਾ ਜਾਏ ਜਿੱਥੋਂ ਨਿਕਲਣਾ ਮੁਸ਼ਕਲ ਹੈ। ਸਾਨੂੰ ਬਚਾਉਣ ਦੇ ਲਈ, ਸਾਨੂੰ ਜੀਵਨ ਦੇਣ ਦੇ ਲਈ ਉਹਨੇ ਕੀ ਕੀਤਾ? ਆਪਣੇ ਇਕਲੌਤੇ ਪੁੱਤਰ ਪ੍ਰਭੂ ਯੀਸ਼ੂ ਮਸੀਹ ਨੂੰ ਸਾਡੀ ਖਾਤਰ ਘੱਲਿਆ। ਤੇ ਸਾਡਾ ਕੀ ਫਰਜ਼ ਬਣਦਾ ਫਿਰ? ਸਾਡਾ ਫਰਜ਼ ਹੈ ਕਿ ਅਸੀਂ ਆਪਣੀ ਰੂਹ, ਜਿਸਮ, ਜਾਨ ਤੋਂ ਵੱਧ ਕੇ ਕਿਸ ਨੂੰ ਪ੍ਰੇਮ ਕਰੀਏ? ਪਰਮੇਸ਼ਵਰ ਨੂੰ ਕਰੀਏ, ਕਿਉਂਕਿ ਪਰਮੇਸ਼ਵਰ ਨੇ ਸਾਡੇ ਨਾਲ ਸੱਚਾ ਪਿਆਰ ਕੀਤਾ। ਇਨਸਾਨ ਕਦੇ ਵੀ ਤੁਹਾਡੇ ਨਾਲ ਸੱਚਾ ਪਿਆਰ ਨਹੀਂ ਕਰ ਸਕਦਾ। ਇਨਸਾਨ ਤੁਹਾਡੇ ਨਾਲ ਉਦੋਂ ਤੱਕ ਸੱਚਾ ਹੈ ਜਦੋਂ ਤੱਕ ਉਸ ਨੂੰ ਤੁਹਾਡੇ ਤੇ ਲੋੜ ਆ, ਸੁਆਰਥ ਹੈ ਤੁਹਾਡੇ ਤੇ। ਜਦੋਂ ਤੁਹਾਡੇ ਵਿੱਚੋਂ ਸੁਆਰਥ ਪੂਰਾ ਹੋ ਗਿਆ, ਉਹ ਤੁਹਾਡੇ ਤੋਂ ਦੂਰ ਹੋਣਾ ਸ਼ੁਰੂ ਹੋ ਜਾਏਗਾ। ਜਿਸ ਤਰ੍ਹਾਂ ਇੱਕ ਛੋਟਾ ਬੱਚਾ ਜੰਮਦਾ, ਮਾਤਾ ਪਿਤਾ ਉਸ ਨੂੰ ਕੀ ਕਰਦੇ ਆ? ਪਾਲਦੇ ਪੋਸਦੇ ਆ, ਉਸਦੀ ਦੇਖਭਾਲ ਕਰਦੇ ਆ। ਜਿਸ ਤਰ੍ਹਾਂ ਉਹ ਵੱਡਾ ਹੁੰਦਾ ਜਾਂਦਾ ਤੇ ਉਹਦੀ ਆਪਣੀਆਂ ਰਣਨੀਤੀਆਂ ਹੋ ਜਾਂਦੀਆਂ, ਉਹ ਆਪਣੀ ਦਿਸ਼ਾ ਦੇ ਵਿੱਚ ਚੱਲਣਾ ਸ਼ੁਰੂ ਕਰਦਾ। ਤੇ ਫਿਰ ਕੀ ਹੋ ਜਾਂਦਾ? ਮਾਂ ਪਿਓ ਦਾ ਪ੍ਰੇਮ ਜਿਹੜਾ ਉਸਦੇ ਪ੍ਰਤੀ ਕੀ ਹੋ ਜਾਂਦਾ? ਘਟ ਜਾਂਦਾ। ਕਿਉਂ? ਕਿਉਂਕਿ ਉਹ ਬੱਚਾ ਆਗਿਆਕਾਰੀ ਦੇ ਵਿੱਚ ਨਹੀਂ ਰਿਹਾ। ਇਸੇ ਤਰ੍ਹਾਂ ਜੇਕਰ ਅਸੀਂ ਖੁਦਾ ਦੇ ਆਗਿਆਕਾਰੀ ਦੇ ਵਿੱਚ ਨਾ ਰਵਾਂਗੇ ਤੇ ਪਰਮੇਸ਼ਰ ਦਾ ਪ੍ਰੇਮ ਵੀ ਸਾਡੇ ਨਾਲੋਂ ਫਿਰ ਕੀ ਹੋਏਗਾ? ਘਟੇਗਾ। ਉਸਨੇ ਇੱਕ ਵਾਰ ਆਪਣਾ ਇਕਲੌਤਾ ਪੁੱਤਰ ਘੱਲਿਆ, ਬਾਰ-ਬਾਰ ਨਹੀਂ ਉਹਨੇ ਘੱਲਣਾ। ਇੱਕ ਵਾਰ ਉਸਦਾ ਪੁੱਤਰ ਆਏਗਾ ਜ਼ਰੂਰ, ਪਰ ਕਿਹਨਾਂ ਦੇ ਲਈ? ਜਿਨ੍ਹਾਂ ਨੇ ਉੱਤੇ ਈਮਾਨ ਔਰ ਵਿਸ਼ਵਾਸ ਕੀਤਾ ਹੋਏਗਾ। ਮੇਰੇ ਭਰਾਵੋ ਔਰ ਭੈਣੋ, ਅੱਜ ਸਮਾਂ ਹੈ ਸਾਡੇ ਕੋਲ ਆਪਣੇ ਪਾਪ ਨੂੰ ਛੱਡ ਕੇ, ਦੁਨੀਆ ਦਾ ਪਿਆਰ ਛੱਡ ਕੇ ਪਰਮੇਸ਼ਵਰ ਦੇ ਨਾਲ ਸੱਚੇ ਪਿਆਰ ਦਾ ਰਿਸ਼ਤਾ ਜੋੜਨ ਦੇ ਲਈ। ਇਹ ਸਮਾਂ ਹੈ ਸਾਡੇ ਕੋਲ। ਪਰਮੇਸ਼ਰ ਨੇ ਸਾਨੂੰ ਵਕਤ ਦਿੱਤਾ, ਸਮਾਂ ਦਿੱਤਾ ਹੋਇਆ ਹੈ ਔਰ ਇਸ ਸਮੇਂ ਨੂੰ ਵਿਅਰਥ ਨਾ ਗਵਾਈਏ। ਦੁਨੀਆ ਦੇ ਪਿਆਰ ਦੇ ਬਦਲੇ, ਦੁਨੀਆ ਦੇ ਪਿਆਰ ਦੇ ਚੱਕਰ ਦੇ ਵਿੱਚ ਅਸੀਂ ਉਸ ਪਰਮੇਸ਼ਰ ਦੇ ਪਿਆਰ ਨੂੰ ਕਦੇ ਨਾ ਭੁੱਲੀਏ, ਕਿਉਂਕਿ ਅਗਰ ਬਿਮਾਰੀ ਤੋਂ ਚੰਗੇ ਹੋਣਾ ਆ, ਫਿਰ ਵੀ ਸਾਨੂੰ ਪਰਮੇਸ਼ਰ ਦੀ ਲੋੜ ਆ। ਕੰਮ ਦੇ ਵਿੱਚ ਕਾਮਯਾਬੀ ਲੈਣੀ ਆ, ਫਿਰ ਵੀ ਸਾਨੂੰ ਪਰਮੇਸ਼ਰ ਦੀ ਲੋੜ ਆ। ਪਰ ਪਰਮੇਸ਼ਰ ਕਦੋਂ ਲੋੜਾਂ ਜ਼ਰੂਰਤਾਂ ਪੂਰਾ ਕਰੇਗਾ? ਜਦੋਂ ਸਾਡਾ ਇੱਕ ਸੰਬੰਧ, ਇੱਕ ਰਿਸ਼ਤਾ ਪਰਮੇਸ਼ਰ ਦੇ ਨਾਲ ਇਮਾਨਦਾਰੀ ਔਰ ਵਫਾਦਾਰੀ ਵਾਲਾ ਹੋਏਗਾ, ਉਦੋਂ ਪਰਮੇਸ਼ਰ ਸਾਨੂੰ ਕੀ ਕਰੇਗਾ? ਕਾਮਯਾਬ ਕਰੇਗਾ। ਹਾਲੇਲੂਇਆ। ਦੁਨੀਆ ਦਾ ਪਿਆਰ ਛੱਡ ਕੇ ਪਰਮੇਸ਼ਰ ਦੇ ਨਾਲ ਸੱਚੇ ਪਿਆਰ ਵਾਲੇ ਬੰਧਨ ਦੇ ਵਿੱਚ ਆ ਜਾਓ। ਉਹ ਬਹੁਤ ਪਿਆਰ ਕਰਦਾ ਤੁਹਾਨੂੰ, ਬੇਹੱਦ ਪ੍ਰੇਮ ਕਰਦਾ। ਉਹ ਨਹੀਂ ਚਾਹੁੰਦਾ ਕਿ ਤੁਸੀਂ ਨਰਕ ਦੀ ਅੱਗ ਦੇ ਵਿੱਚ ਜਾਓ, ਨੈਵਰ, ਕਦੇ ਨਹੀਂ ਉਹ ਚਾਹੁੰਦਾ। आइए उठाएं अपने हाथों को, ਪ੍ਰਾਰਥਨਾ ਵਿੱਚ ਜਾਏਂਗੇ। ਇੱਕ ਛੋਟਾ ਇਕਰਾਰ ਕਰਦੇ ਹੋਏ ਪਰਮੇਸ਼ਰ ਨਾਲ ਕਿ ਖੁਦਾਵੰਦ ਖੁਦਾਇਆ, ਅੱਜ ਤੋਂ ਬਾਅਦ ਮੈਂ ਦੁਨੀਆ ਦੇ ਧੋਖੇ ਵਾਲੇ ਪਿਆਰ ਤੋਂ ਬਚਾਂਗਾ ਪਰਮੇਸ਼ਰ। ਔਰ ਦੁਨੀਆ ਦਾ ਪਿਆਰ ਇੱਕ ਧੋਖਾ ਹੈ ਖੁਦਾਵੰਦ ਖੁਦਾਇਆ। ਚਾਹੇ ਬੇਸ਼ੱਕ ਕੋਈ ਮੈਨੂੰ ਆਪਣੀ ਰੂਹ, ਜਿਸਮ, ਜਾਨ ਤੋਂ ਵੱਧ ਕੇ ਪਿਆਰ ਪ੍ਰੇਮ ਕਰਨ ਵਾਲਾ ਹੋਵੇ, ਲੇਕਿਨ ਉਸਨੇ ਵੀ ਇਸ ਪ੍ਰਿਥਵੀ ਦੇ ਉੱਤੋਂ ਮਿਟ ਜਾਣਾ ਆ ਖੁਦਾਵੰਦ। ਲੇਕਿਨ ਤੂੰ ਅਟਲ ਰਹਿਣ ਵਾਲਾ ਪਰਮੇਸ਼ਰ ਹੈ। ਤੂੰ ਪਰਮੇਸ਼ਰ ਜੀ ਜੁਗਾਂ ਜੁਗ ਤੱਕ ਜੀਵਨ ਵਾਲਾ ਪਰਮੇਸ਼ਰ, ਤੇਰਾ ਕੋਈ ਅੰਤ ਨਹੀਂ ਹੈ ਖੁਦਾਵੰਦ ਖੁਦਾ। ਤੂੰ ਬੇਹੱਦ ਪਰਮੇਸ਼ਰ ਜੀ ਪ੍ਰੇਮੀ ਆ। ਤੂੰ ਪ੍ਰੇਮ ਕੀਤਾ ਖੁਦਾਵੰਦ ਮੇਰੇ ਨਾਲ, ਮੈਨੂੰ ਪਾਪ ਦੀ ਦਲਦਲ ਦੇ ਵਿੱਚੋਂ ਕੱਢਿਆ। ਬੋਲੇ, ਆਪਣੀ ਜ਼ੁਬਾਨ ਸੇ ਅੰਗੀਕਾਰ ਕरें ਕਿ ਖੁਦਾਵੰਦ, ਤੂੰ ਮੈਨੂੰ ਪਾਪ ਦੀ ਦਲਦਲ ਤੋਂ ਕੱਢਿਆ, ਮੈਂ ਤੇਰਾ ਸ਼ੁਕਰ ਕਰਦਾ। ਤੂੰ ਮੈਨੂੰ ਚੰਗਾ ਜੀਵਨ ਦਿੱਤਾ, ਮੈਂ ਤੇਰਾ ਸ਼ੁਕਰ ਕਰਦਾ। ਇਹ ਕਿਉਂ ਹੋਇਆ? ਕਿਉਂਕਿ ਤੂੰ ਮੇਰੇ ਨਾਲ ਪਿਆਰ ਕੀਤਾ ਔਰ ਆਪਣਾ ਇਕਲੌਤਾ ਪੁੱਤਰ ਮੇਰੀ ਖਾਤਰ ਇਸ ਦੁਨੀਆ ਦੇ ਵਿੱਚ ਭੇਜਿਆ, ਤਾਂ ਜੋ ਮੈਂ ਉਸ ਤੇ ਈਮਾਨ ਕਰਾਂ ਔਰ ਆਪਣੀ ਹਰ ਦੁੱਖ ਤੋਂ ਛੁਡਾਇਆ ਜਾਵਾਂ, ਬਚਾਇਆ ਜਾਵਾਂ। ਬੋਲੋ, ਮੇਰਾ ਦੁੱਖ ਵੱਡਾ ਨਹੀਂ ਹੈ, ਮੇਰਾ ਕਲੇਸ਼ ਵੱਡਾ ਨਹੀਂ ਹੈ, ਮੇਰੀ ਤਕਲੀਫ ਵੱਡੀ ਨਹੀਂ ਹੈ, ਮੇਰਾ ਦਰਦ ਵੱਡਾ ਨਹੀਂ ਹੈ, ਮੇਰੀ ਆਸ਼ਾ ਵੱਡੀ ਹੈ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ, ਕਿਉਂਕਿ ਵਚਨ ਦੱਸਦਾ, ਜਿਹੜਾ ਉਸ ਤੇ ਈਮਾਨ ਕਰੇ ਉਹ ਅਨੰਤ ਜੀਵਨ ਪਾਏਗਾ। ਬੋਲੋ, ਮੈਂ ਜੀਵਨ ਪਾਵਾਂਗਾ ਯੀਸ਼ੂ ਦੇ ਨਾਮ ਦੇ ਵਿੱਚ। ਮੈਂ ਇਸ ਪ੍ਰਿਥਵੀ ਦੇ ਉੱਤੇ ਵੀ ਇੱਕ ਚੰਗੀ ਲਾਈਫ ਜੀ ਕੇ ਜੀਵਾਂਗਾ। ਔਰ ਜਦ ਇਸ ਪ੍ਰਿਥਵੀ ਤੋਂ ਜਾਵਾਂਗਾ ਔਰ ਮੈਂ ਆਪਣੇ ਪਰਮੇਸ਼ਵਰ ਦੇ ਠਹਿਰਾਏ ਹੋਏ ਸਥਾਨ ਦੇ ਵਿੱਚ ਜਾਵਾਂਗਾ, ਕਿਉਂਕਿ ਪਰਮੇਸ਼ਵਰ ਨੇ ਮੈਨੂੰ ਇਸ ਲਈ ਚੁਣਿਆ, ਇਸ ਲਈ ਉਸਨੇ ਮੈਨੂੰ ਬੁਲਾਇਆ। बोले, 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 प्रेम करें, प्रेम करें, खुदा से प्रेम की बातें करें। ਆਪਣੀ ਜ਼ੁਬਾਨ ਨੂੰ ਖੋਲੀਏ, ਬੋਲੇ, ਪ੍ਰਭੂ, ਤੂੰ ਮੈਨੂੰ ਬੇਹੱਦ ਪ੍ਰੇਮ ਕਰਦਾ। ਤੂੰ ਨਹੀਂ ਚਾਹੁੰਦਾ ਕਿ ਮੈਂ ਬਿਮਾਰੀ ਦੇ ਬਿਸਤਰੇ ਦੇ ਉੱਤੇ ਪਿਆ ਰਵਾਂ।
ਤੂੰ ਨਹੀਂ ਚਾਹੁੰਦਾ ਕਿ ਮੈਂ ਬਿਮਾਰੀ ਦੇ ਨਾਲ ਜਕੜਿਆ ਰਵਾਂ। ਤੂੰ ਨਹੀਂ ਚਾਹੁੰਦਾ ਕਿ ਮੈਂ ਦੁਸ਼ਟ ਆਤਮਾ ਦੇ ਨਾਲ ਜਕੜਿਆ ਰਵਾਂ। ਤੂੰ ਨਹੀਂ ਚਾਹੁੰਦਾ ਪਰਮੇਸ਼ਰ ਮੈਂ ਕਰਜ਼ੇ ਦੇ ਵਿੱਚ ਰਵਾਂ। ਤੂੰ ਨਹੀਂ ਚਾਹੁੰਦਾ ਪ੍ਰਭੂ ਮੈਂ ਸ਼ਰਾਪ ਔਰ ਬੰਧਨਾਂ ਦੇ ਵਿੱਚ ਰਵਾਂ। ਤੂੰ ਚਾਹੁੰਦਾ ਕਿ ਮੈਂ ਆਜ਼ਾਦ ਹੋਵਾਂ, ਮੈਂ ਫ੍ਰੀ ਹੋਵਾਂ। ਓ ਪਰਮੇਸ਼ਰ, ਮੈਂ ਤੇਰੇ ਅੱਗੇ ਫਰਿਆਦ ਕਰਦਾ, ਮੈਨੂੰ ਮੇਰੇ ਹਰ ਦੁੱਖ ਤੋਂ ਆਜ਼ਾਦ ਕਰ, ਹਰ ਬੁਰਾਈ ਤੋਂ ਮੈਨੂੰ ਆਜ਼ਾਦ ਕਰ ਖੁਦਾਵੰਦ ਖੁਦਾ। ਅੰਧਕਾਰ ਦੀਆਂ ਤਾਕਤਾਂ, ਜਾਦੂ ਟੂਣੇ ਦੀਆਂ ਤਾਕਤਾਂ, ਕਲਮਾਂ ਟੁੱਟ ਜਾਣ in the name of Jesus. उठाएं, उठाएं अपने हाथों को, प्रार्थना में जाएं, प्रार्थना में जुबान खोलें, ਬੋਲੇ, ਪਰਮੇਸ਼ਰ, ਜਿਸ ਬਿਮਾਰੀ ਨੇ ਮੈਨੂੰ ਜਕੜਿਆ ਪਿਆ, ਇਹ ਬਿਮਾਰੀ ਨਿਕਲ ਕੇ ਜਾਏ ਯੀਸ਼ੂ ਦੇ ਨਾਮ ਦੇ ਵਿੱਚ। ਆਵਾਜ਼ ਨੂੰ ਸੁਣ, ਨਿਕਲ, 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 ਨਿਕਲ in the name of Jesus.
ਖਿਲਾਫ ਪ੍ਰਭੂ ਜੀ।
ਓ ਮੇਰੇ ਪ੍ਰਭੂ, ਮੇਰੀ ਸਿਸਟਰ, ਮੈਂ ਨਹੀਂ ਜਾਣਦਾ ਪਰਮੇਸ਼ਰ ਦਾ ਆਤਮਾ ਕਿਸ ਦੇ ਲਈ ਬੋਲ ਰਿਹਾ, ਲੇਕਿਨ ਪਰਮੇਸ਼ਰ ਤੇਰੇ ਲਈ ਬੋਲ ਰਿਹਾ।
ਖਤਮ ਕਰ
ਚਾਹੇ ਤੂੰ ਆਫਲਾਈਨ ਹੈ, ਚਾਹੇ ਤੂੰ ਆਨਲਾਈਨ ਹੈ, ਜਦ ਤੂੰ ਸੁਣੇਗਾ ਤੈਨੂੰ ਪਤਾ ਹੋਏਗਾ ਕਿ ਪਰਮੇਸ਼ਰ ਤੇਰੇ ਲਈ ਬੋਲ ਰਿਹਾ। ਮੈਂ ਦੇਖ ਰਿਹਾ ਪਰਮੇਸ਼ਰ ਤੇਰੀ ਲਾਈਫ ਦੇ ਵਿੱਚ ਜੋ ਦੁਸ਼ਟ ਨੇ ਤੇਰੀ ਜ਼ਿੰਦਗੀ ਦੇ ਵਿੱਚ ਕੂੜਾ ਕਰਕਟ ਫੈਲਾਇਆ ਹੋਇਆ, ਜੋ ਤੇਰੀ ਜੀਵਨ ਦੇ ਵਿੱਚ ਉਸਨੇ ਥਾਂ ਥਾਂ ਤੇ ਟੋਏ ਪੁੱਟੇ ਹੋਏ, ਥਾਂ ਥਾਂ ਤੇ ਗੰਦ ਖਿਲਾਰਿਆ ਹੋਇਆ ਤੇਰੇ ਲਈ। ਗੰਦ ਦਾ ਮਤਲਬ ਕਿ ਦੁੱਖ, ਪਰੇਸ਼ਾਨੀਆਂ, ਬਿਮਾਰੀਆਂ, ਲਾਚਾਰੀਆਂ। ਪਰਮੇਸ਼ਰ ਦਿਖਾ ਰਿਹਾ ਕਿ ਮੈਂ ਤੇਰੇ ਜੀਵਨ ਦੇ ਵਿੱਚ ਸਾਫ਼ ਕਰਨ ਜਾ ਰਿਹਾ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਉਹ ਸਾਫ਼ ਹੋਣ ਜਾ ਰਿਹਾ ਯੀਸ਼ੂ ਦੇ ਨਾਮ ਦੇ ਵਿੱਚ। ਬੋਲੋ, ਮੈਂ ਰਿਸੀਵ ਕਰਦਾ, ਮੈਂ ਗ੍ਰਹਿਣ ਕਰਦਾ ਕਿ ਮੇਰੇ ਜੀਵਨ ਦੇ ਵਿੱਚ ਜਿੰਨਾ ਜਿੰਨਾ ਦੁਸ਼ਟ ਨੇ ਗੰਦਗੀ ਫੈਲਾਈ ਆ, ਉਹ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਸਭ ਸਾਫ਼ ਹੋ ਜਾਏਗੀ। ਯੀਸ਼ੂ ਮਸੀਹ ਮੇਰੀ ਜ਼ਿੰਦਗੀ ਦੇ ਗੰਦਗੀ ਨੂੰ ਸਾਫ਼ ਕਰਨਗੇ। ਯੀਸ਼ੂ ਮਸੀਹ ਮੇਰੇ ਜੀਵਨ ਦੇ ਰਾਸਤਿਆਂ ਨੂੰ ਸਾਫ਼ ਕਰਨਗੇ।
ਜੀਵਨ ਦੇ ਰਾਸਤੇ ਪ੍ਰਭੂ ਸਾਫ਼ ਕਰ ਪ੍ਰਭੂ ਜੀ।
ਯੀਸ਼ੂ ਮਸੀਹ ਤੇਰੇ ਰਾਸਤਿਆਂ ਨੂੰ ਸਾਫ਼ ਕਰਨ ਜਾ ਰਹੇ।
ਜੀਵਨ ਦੇ ਰਾਸਤੇ ਸਾਫ਼ ਕਰੋ ਜੀ।
ਯੀਸ਼ੂ ਮਸੀਹ ਤੇਰੇ ਜਿਸਮ ਨੂੰ ਚੰਗਿਆ ਕਰਨ ਜਾ ਰਹੇ।
ਜੀਵਨ ਦੇ ਸਾਫ਼ ਰਬਾ ਤੇਰੀ ਮੇਰੀ ਕਲਾ ਵਾਲਾ ਤੇਰੀ ਮੇਰਾ
ਯੀਸ਼ੂ ਮਸੀਹ ਤੇਰੀ ਲਾਈਫ ਨੂੰ ਸਾਫ਼ ਕਰਨ ਜਾ ਰਿਹਾ। ਆਓ ਉਠਾਏ ਆਪਣਾ ਪ੍ਰਾਰਥਨਾ ਵਿੱਚ ਪ੍ਰਾਰਥਨਾ, ਰਿਸੀਵ ਕਰੋ, ਰਿਸੀਵ ਕਰੋ।
ਖਿਲਾਫ ਪ੍ਰਭੂ ਜੀ। ਹਾਲੇਲੂਇਆ, ਹਾਲੇਲੂਇਆ।
ਯੀਸ਼ੂ ਮਸੀਹ ਮੇਰੇ ਰੋਗ ਤੋਂ ਚੰਗਾ ਕਰਨ ਜਾ ਰਿਹਾ।
ਰੋਗ ਤੋਂ ਚੰਗਾ ਕਰ ਪ੍ਰਭੂ, ਰਸਤੇ ਨੂੰ ਸਾਫ਼ ਕਰ ਮੇਰੇ ਦੇਵੇ ਪ੍ਰਭੂ ਜੀ।
ਤੂੰ ਚੰਗਾ ਹੋਏਗਾ, ਤੂੰ ਚੰਗਾ ਹੋਏਗਾ, ਤੂੰ ਡਿਲੀਵਰ ਹੋਏਗਾ, ਤੂੰ ਡਿਲੀਵਰ ਹੋਏਗਾ, ਤੂੰ ਡਿਲੀਵਰ ਹੋਏਗਾ ਯੀਸ਼ੂ ਦੇ ਨਾਮ ਦੇ ਵਿੱਚ।
ਤੇਰੀ ਮੇਰੀ ਕਲਾ ਖਾਸ
ਆਓ ਪਰਮੇਸ਼ਰ ਤੈਨੂੰ ਗੁੱਡ ਨਿਊਜ਼ ਦੇਗਾ। ਰਿਸੀਵ ਕਰੋ, ਰਿਸੀਵ ਕਰੋ, ਰਿਸੀਵ ਕਰੋ। ਖੁਦਾਵੰਦ ਤੈਨੂੰ ਗੁੱਡ ਨਿਊਜ਼ ਦੇਗਾ।
ਤੇਰੇ ਲਹੂ ਦੇ ਦੁਆਰਾ ਧੋ ਕੇ ਸਾਫ਼ ਕਰ ਦੇ।
ਉਹ ਬੰਧਨ, ਸ਼ੈਤਾਨੀ ਬੰਧਨ ਟੁੱਟ ਜਾਏ in the name of Jesus.
ਓ ਰਾਸਤੇ ਨੂੰ ਸਾਫ਼ ਕਰ ਪ੍ਰਭੂ ਜੀ।
ਯੀਸ਼ੂ ਕੇ ਨਾਮ ਸੇ ਸ਼ੈਤਾਨੀ ਬੰਧਨ ਟੁੱਟ ਜਾਏ, ਟੁੱਟ ਜਾਏ ਤੇਰੀ ਲਾਈਫ ਦੇ ਵਿੱਚੋਂ, ਉਹ ਤੇਰੇ ਬੱਚਿਆਂ ਦੀ ਲਾਈਫ ਦੇ ਵਿੱਚੋਂ, ਤੇਰੇ ਰੁਜ਼ਗਾਰ ਦੀ ਲਾਈਫ ਦੇ ਵਿੱਚੋਂ, ਤੇਰੇ ਕੰਮਕਾਰ ਦੇ ਵਿੱਚੋਂ, ਉਹ ਤੇਰੇ ਰਿਸ਼ਤੇਦਾਰਾਂ ਦੀ ਲਾਈਫ ਦੇ ਵਿੱਚੋਂ ਟੁੱਟ ਜਾਏ।
ਹਾਲੇਲੂਇਆ, ਹਾਲੇਲੂਇਆ। ਓ ਪ੍ਰਭੂ ਤੂੰ ਛੁਟਕਾਰਾ ਦੇਣ ਵਾਲਾ ਹੈ, ਤੂੰ ਛੁਟਕਾਰਾ ਦੇਣ ਵਾਲਾ ਪ੍ਰਭੂ ਜੀ। ਹਾਲੇਲੂਇਆ। ਹਮੇਂ ਵੇਖੋ
आज अगर तू प्रार्थना करेगा अपने रिश्तेदारों के लिए तो भी तेरी सुनी जाएगी यीशु के नाम से।
ਜੀਸਸ, ਜੀਸਸ, ਜੀਸਸ।
ਜਿੰਨੇ ਪਰਮੇਸ਼ਰ ਜੀ, ਜਿੰਨੇ ਲੋਕ ਖੁਦਾਵੰਦ ਖੁਦਾ ਪ੍ਰੇਅਰ ਰਿਕੁਐਸਟ ਦਿੱਤੀ ਹੈ ਖੁਦਾਵੰਦ, ਜਿੰਨੇ ਲੋਕਾਂ ਨੇ ਪਰਮੇਸ਼ਰ ਜੀ ਮੋਬਾਈਲ ਦੇ ਉੱਤੇ ਪ੍ਰੇਅਰ ਰਿਕੁਐਸਟ ਨੂੰ ਸੈਂਡ ਕੀਤਾ, ਖੁਦਾਵੰਦ ਖੁਦਾ ਇਹਨਾਂ ਨੂੰ ਛੂ ਲੈ, ਇਹਨਾਂ ਦੇ ਘਰਾਣਿਆਂ ਨੂੰ ਛੂ ਪਰਮੇਸ਼ਰ, ਇਹਨਾਂ ਦੇ ਬੱਚਿਆਂ ਨੂੰ ਛੂ, ਇਹਨਾਂ ਦੇ ਘਰਾਂ ਨੂੰ ਛੂ।
ਤੇਰੀ ਲਹੂ ਦੇ ਦੁਆਰਾ ਧੋ ਦੇ, ਲਹੂ ਦੇ ਦੁਆਰਾ ਧੋ ਦੇ, ਲਹੂ ਦੇ ਦੁਆਰਾ ਧੋ ਦੇ। ਤੂੰ ਪਵਿੱਤਰ ਹੈ, ਤੇਰੀ ਪਵਿੱਤਰਤਾਈ ਦੇ ਵਿੱਚ ਪ੍ਰਭੂ ਜੀ।
ਤੇਰੇ ਪਵਿੱਤਰ ਲਹੂ ਨੂੰ ਉੰਡੇਲਦਾ ਖੁਦਾਵੰਦ ਇਹਨਾਂ ਦੀ ਲਾਈਫ ਦੇ ਵਿੱਚ।
ਹਾਲੇਲੂਇਆ। ਤੂੰ ਵਾਸ ਕਰਨ ਵਾਲਾ ਪਰਮੇਸ਼ਰ, ਪਵਿੱਤਰਤਾਈ ਦੇ ਵਿੱਚ ਵਾਸ ਕਰਨ ਵਾਲਾ ਪਰਮੇਸ਼ਰ, ਪਵਿੱਤਰ ਪ੍ਰਭੂ।
ਪਵਿੱਤਰ ਆਤਮਾ ਉਤਰ ਜਾਓ, ਇਹਨਾਂ ਦੇ ਘਰਾਂ ਦੇ ਵਿੱਚ ਜਾਓ। ਪਵਿੱਤਰ ਆਤਮਾ ਪਰਮੇਸ਼ਰ ਇਹਨਾਂ ਬੱਚਿਆਂ ਨੂੰ ਛੂ ਲੈ, ਉਹ ਛੂ ਲੈ, ਤੇਰੀ ਮਾਮੂਰੀ ਦੇ ਨਾਲ ਭਰ ਜਾਏ ਪਰਮੇਸ਼ਰ।
ਹਾਲੇਲੂਇਆ। ਸ਼ੁੱਧ ਮਨ ਤੈਨੂੰ ਵੇਖਣਗੇ ਰਬਾ ਤੇਰੀ ਮੇਰੀ ਗਲਾ ਰਬਾ ਤੇਰੀ ਮੇਰੀ ਗਲਾ ਬਲਾ ਬਲਾ ਤੇਰੀ
ਦਇਆ ਕਰੋ, ਦਇਆ ਕਰੋ, ਦਇਆ ਕਰੋ, ਦਇਆ ਕਰੋ। ਓ ਜੀਸਸ। ਸ਼ਿਕਾਰਾ।
बारा, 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 बारा। धन्यवाद, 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 धन्यवाद। उखड़े, उखड़े, उखड़े परमेश्वर जी इन बच्चों के जीवनों से खुदावंद हर अंधकार की ताकत उखड़ जाए। Holy Ghost fire in the name of Jesus. Holy Ghost fire in the name of Jesus. यीशु के नाम से ਹਰ ਅੰਧਕਾਰ ਦੀਆਂ ਤਾਕਤਾਂ ਭਸਮ ਹੋ ਜਾਣ। ਉਖਾੜ ਦੇ ਪਵਿੱਤਰ ਆਤਮਾ ਇਹਨਾਂ ਦੇ ਜੀਵਨਾਂ ਦੇ ਵਿੱਚੋਂ, ਉਖਾੜ ਦੇ ਪਵਿੱਤਰ ਆਤਮਾ ਇਹਨਾਂ ਦੇ ਜਿਸਮਾਂ ਦੇ ਵਿੱਚੋਂ, ਇਹਨਾਂ ਦੇ ਪੇਟ ਦੇ ਵਿੱਚੋਂ। ਜਿਸ ਗੰਦੇ ਦੁਸ਼ਟ ਆਤਮਾ ਨੇ ਇਹਨਾਂ ਦੇ ਜਿਸਮ ਨੂੰ ਜਕੜਿਆ ਹੋਇਆ, ਜਿਸ ਗੰਦੇ ਦੁਸ਼ਟ ਆਤਮਾ ਨੇ, ਡਿਪਰੈਸ਼ਨ ਦੇ ਆਤਮਾ ਨੇ ਪਰਮੇਸ਼ਰ ਤੇਰੇ ਬੱਚੇ ਨੂੰ ਪਰੇਸ਼ਾਨ ਕੀਤਾ, ਅੱਗ ਫੜੋ, ਨਸ਼ਟ ਹੋ ਜਾਓ ਯੀਸ਼ੂ ਦੇ ਨਾਮ ਦੇ ਵਿੱਚ, ਛੱਡ ਕੇ ਜਾਣ। ਉਹ ਜੋ ਬਾਰ-ਬਾਰ ਨੁਕਸਾਨ ਦਾ ਆਤਮਾ ਤੇਰੀ ਜੀਵਨ ਦੇ ਵਿੱਚ ਕੰਮ ਕਰ ਰਿਹਾ, ਜੋ ਬਾਰ-ਬਾਰ ਐਕਸੀਡੈਂਟ ਦਾ ਆਤਮਾ ਤੇਰੀ ਲਾਈਫ ਦੇ ਵਿੱਚ ਕੰਮ ਕਰ ਰਿਹਾ, ਜੋ ਬਾਰ-ਬਾਰ ਤੈਨੂੰ ਹਰ ਸਾਲ ਤੂੰ ਤਿੰਨ ਚਾਰ ਵਾਰ ਡਿੱਗਦਾ ਹੈ ਬਿਮਾਰੀ ਦੇ ਵਿੱਚ, ਮੈਂ ਤੇਰੇ ਤੋਂ ਬੰਧਨ ਤੋੜਦਾ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਉਹ ਸ਼ੈਤਾਨੀ ਬੰਧਨ ਟੁੱਟ ਜਾਏ ਯੀਸ਼ੂ ਦੇ ਨਾਮ ਦੇ ਵਿੱਚ। ਬਿਮਾਰੀ ਦਾ ਬੰਧਨ ਟੁੱਟ ਜਾਏ ਯੀਸ਼ੂ ਦੇ ਨਾਮ ਦੇ ਵਿੱਚ। ਟੁੱਟ ਜਾਏ, ਟੁੱਟ ਜਾਏ, ਟੁੱਟ ਜਾਏ। In the name of Jesus, in the name of Jesus, in the name of Jesus, in the name of Jesus. ਓ ਸ਼ਿਕਲਾ ਬਾਰਾ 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 ਬਾਰਾ। ਦੇਖੋ, ਬਾਰਾ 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 ਯਾਰਾ ਬਾਰਾ ਸਿਲੇ ਗਿਲੇ ਗਿਲੇ ਗਿਲੇ। ਉਠਾਏ, ਉਠਾਏ, ਆਪਣੇ ਆਪ ਨੂੰ ਪ੍ਰਾਰਥਨਾ ਦੇ ਵਿੱਚ ਲੈ ਕੇ ਜਾਓ। ਖੁਦਾਵੰਦ ਅੱਜ ਤੈਨੂੰ ਰਾਤ ਛੂਏਗਾ। ਅੱਜ ਦੀ ਰਾਤ ਪਰਮੇਸ਼ਵਰ ਤੇਰੇ ਉੱਤੇ ਵੱਡਾ ਕਿਰਪਾ ਕਰੇਗਾ। ਅੱਜ ਦੀ ਰਾਤ ਪਰਮੇਸ਼ਵਰ ਤੇਰੇ ਨਾਲ ਗੱਲਬਾਤ ਕਰੇਗਾ। ਅੱਜ ਦੀ ਰਾਤ ਤੇਰੀ ਹੈ, ਅੱਜ ਗਵਾਹੀ ਦੀ ਰਾਤ ਹੈ ਤੇਰੀ, ਅੱਜ ਚੰਗਿਆਈ ਦੀ ਰਾਤ ਹੈ ਤੇਰੀ। ਓ ਅੱਜ ਤੇਰੇ ਘਰਾਣੇ ਦੀ ਚੰਗਿਆਈ ਦੀ ਰਾਤ ਹੈ, ਅੱਜ ਤੇਰੇ ਬੱਚਿਆਂ ਦੀ ਗਵਾਹੀ ਦੀ ਰਾਤ ਹੈ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਓ ਜੀਸਸ, ਹਾਲੇਲੂਇਆ। ਪਰਮੇਸ਼ਵਰ ਦਾ ਵਚਨ ਦੱਸਦਾ, ਕਹਿੰਦਾ ਤੂੰ ਆਪਣੇ ਘਰ ਦੇ ਵਿੱਚ ਬਲੈਸ ਹੋਏਗਾ, ਤੂੰ ਬਾਹਰ ਬਲੈਸ ਹੋਏਗਾ। ਕਹਿੰਦਾ ਤੇਰੇ ਘਰ ਦੀ ਪ੍ਰਾਪਰਟੀ ਵੀ ਬਲੈਸ ਹੋਏਗੀ। ਉਹ ਬੋਲੋ, ਪਰਮੇਸ਼ਵਰ, ਮੇਰੇ ਘਰ ਦੇ ਵਿੱਚ ਪੱਕਣ ਵਾਲਾ ਆਟਾ ਬਲੈਸ ਹੋਏਗਾ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਦੁੱਖ ਦੀਆਂ ਰੋਟੀਆਂ ਪੱਕਣੀਆਂ ਬੰਦ ਹੋ ਜਾਣ ਯੀਸ਼ੂ ਦੇ ਨਾਮ ਦੇ ਵਿੱਚ। ਉਹ ਜਿਹੜਾ ਦੁਸ਼ਟ ਤੁਹਾਡੇ ਕੱਚੇ ਫਲਾਂ ਨੂੰ ਗਿਰਾ ਰਿਹਾ, ਐ ਗੰਦੇ ਆਤਮਾ, ਅੱਗ ਫੜੋ, ਨਸ਼ਟ ਹੋ, ਛੱਡ ਪਰਮੇਸ਼ਵਰ ਦੇ ਬੱਚਿਆਂ ਨੂੰ, ਛੱਡ ਪਰਮੇਸ਼ਵਰ ਦੇ ਬੱਚਿਆਂ ਨੂੰ, ਛੱਡ ਪਰਮੇਸ਼ਵਰ ਦੇ ਬੱਚਿਆਂ ਨੂੰ। ਖੁਦਾਵੰਦ, ਜਿੰਨੇ ਲੋਕ ਇਸ ਪ੍ਰੇਅਰ ਨੂੰ ਸੁਣ ਰਹੇ, ਜਿੰਨੇ ਲੋਕ ਇਸ ਪ੍ਰੇਅਰ ਨੂੰ ਰਿਸੀਵ ਕਰ ਰਹੇ ਔਰ ਜਿੰਨੇ ਲੋਕ ਪਰਮੇਸ਼ਵਰ ਜੀ ਦੁਖਿਆਰਿਆਂ ਦੇ ਲਈ ਇਸ ਪ੍ਰੇਅਰ ਨੂੰ ਸੈਂਡ ਕਰਨ, ਵੱਡਾ ਆਨੰਦ ਇਹਨਾਂ ਦੇ ਜੀਵਨ 'ਚ ਜਾਏ ਔਰ ਵੱਡਾ ਛੁਟਕਾਰਾ ਇਹਨਾਂ ਦੇ ਜੀਵਨ ਦੇ ਵਿੱਚ ਜਾਏ। In the name of Jesus, in the name of Jesus, in the name of Jesus. ਮੈਂ ਘੋਸ਼ਣਾ ਕਰਦਾ ਤੁਹਾਡੇ ਲਈ ਅਗਵਾਈ ਦੀ, ਮੈਂ ਘੋਸ਼ਣਾ ਕਰਦਾ ਤੁਹਾਡੇ ਲਈ ਅਗਵਾਈ ਦੀ। ਹਰ ਜਾਦੂ ਟੂਣਾ ਜੋ ਤੇਰੇ ਪਿੱਛੇ, ਉਹ ਟੁੱਟ ਜਾਏ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਅੱਜ ਅੰਤ ਹੋ ਜਾਵੇ, ਅੱਜ ਇਸੇ ਵਕਤ ਉਸ ਦਾ ਸਭ ਅਸਰ ਖਤਮ ਹੈ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਓ ਜੀਸਸ, ਓ ਧੰਨਵਾਦ, ਧੰਨਵਾਦ, ਧੰਨਵਾਦ। ਬਲੈਸ ਹੋ ਜਾਓ, ਬਲੈਸ ਹੋ ਜਾਓ, ਬਲੈਸ ਹੋ ਜਾਓ। ਬੋਲੋ, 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 ਮੈਂ ਬਲੈਸ ਹੋ ਰਿਹਾ। ਬੋਲੋ, ਆਪਣੀ ਛਾਤੀ ਤੇ ਹੱਥ ਰੱਖ ਕੇ ਬੋਲੋ, ਮੈਂ ਬਲੈਸ ਹੋ ਰਿਹਾ ਯੀਸ਼ੂ ਦੇ ਨਾਮ ਦੇ ਵਿੱਚ। ਮੈਂ ਬਲੈਸ ਹੋ ਰਿਹਾ ਯੀਸ਼ੂ ਦੇ ਨਾਮ ਦੇ ਵਿੱਚ। ਬੋਲੋ, ਮੈਂ ਬਲੈਸ ਹੋ ਰਿਹਾ ਯੀਸ਼ੂ ਦੇ ਨਾਮ ਦੇ ਵਿੱਚ। ਧੰਨਵਾਦ, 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 ਧੰਨਵਾਦ। आज की रात परमेश्वर के साथ हो। ਬੋਲੋ, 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 ਪਰਮੇਸ਼ਵਰ ਤੂੰ ਮੇਰੇ ਨਾਲ ਬੇਹੱਦ ਪ੍ਰੇਮ ਕੀਤਾ ਖੁਦਾਵੰਦ ਖੁਦਾ। ਜਦੋਂ ਮੈਂ ਦੁੱਖ ਦੇ ਵਿੱਚ ਸੀ ਪਰਮੇਸ਼ਰ, ਕਿਸੇ ਨੇ ਮੇਰੀ ਬਾਂਹ ਨਾ ਫੜੀ ਖੁਦਾਵੰਦ ਖੁਦਾ। ਜਦੋਂ ਮੈਂ ਬਿਮਾਰੀ ਦੇ ਵਿੱਚ ਸੀ ਪਰਮੇਸ਼ਰ, ਸਭ ਸਾਥ ਛੱਡ ਗਏ ਖੁਦਾਵੰਦ ਖੁਦਾ। ਜਦੋਂ ਪਰਮੇਸ਼ਰ ਮੈਂ ਲਾਚਾਰ ਸੀ, ਮੇਰੇ ਕੋਲ ਕੁਝ ਨਾ ਸੀ, ਕਿਸੇ ਨੇ ਪਰਮੇਸ਼ਰ ਮੈਨੂੰ ਤੱਕਿਆ ਨਹੀਂ। ਔਰ ਪਰਮੇਸ਼ਰ ਬੋਲ ਰਿਹਾ ਕਿ ਤੈਨੂੰ ਮੈਂ ਰੂੜੀ ਤੋਂ ਚੱਕ ਕੇ ਪਤਵੰਤਾ ਤੇ ਬਿਠਾਵਾਂਗਾ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਓ ਅੱਜ ਤੇਰੀ ਵਾਰੀ ਹੈ, ਇਹ ਤੇਰੀ ਵਾਰੀ ਹੈ, ਤੇਰੀ ਵਾਰੀ ਹੈ। ਓ ਪਰਮੇਸ਼ਰ ਦੀ ਯੋਜਨਾ ਤੇਰੇ ਲਈ ਹੈ, ਪਰਮੇਸ਼ਰ ਦੀ ਯੋਜਨਾ ਤੇਰੇ ਲਈ ਹੈ, ਤੇਰੇ ਘਰਾਣੇ ਦੇ ਲਈ ਹੈ। ਉਹ ਕਹਿੰਦਾ, ਉੱਠ, ਪ੍ਰਕਾਸ਼ਮਾਨ ਹੋ, ਕਿਉਂਕਿ ਤੇਰਾ ਸਮਾਂ ਆ ਗਿਆ। ਇਹ ਤੇਰਾ ਸਮਾਂ ਹੈ। ਰਿਸੀਵ ਕਰੋ, ਬੋਲੋ, ਮੇਰਾ ਸਮਾਂ ਆ ਚੁੱਕਾ ਹੈ ਯੀਸ਼ੂ ਦੇ ਨਾਮ ਦੇ ਵਿੱਚ। ਮੇਰਾ ਸਮਾਂ ਆ ਚੁੱਕਾ ਹੈ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। Thank you, Lord, thank you, Lord, thank you, Lord, thank you, Lord. ਪਰਮੇਸ਼ਰ, ਜਿੰਨੇ ਵੀ ਲੋਕ ਇਸ ਪ੍ਰਾਰਥਨਾ ਨੂੰ ਸੁਣਨ, ਇਹਨਾਂ ਦੇ ਘਰਾਂ ਦੇ ਵਿੱਚ ਪਰਮੇਸ਼ਰ ਤੇਰਾ ਤੇਜ ਚਮਕੇ, ਤੇਰੇ ਸਵਰਗਦੂਤ ਉਤਰਨ ਖੁਦਾਵੰਦ ਖੁਦਾ, ਇਹਨਾਂ ਦੀ ਅਗਵਾਈ ਕਰਨਾ। ਹਰ ਐਕਸੀਡੈਂਟ ਦਾ ਆਤਮਾ ਫਿਨਿਸ਼ ਹੈ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਖੁਦਾਵੰਦ, ਇਹਨਾਂ ਦੇ ਗੱਡੀਆਂ ਕਾਰਾਂ ਨੂੰ ਤੇਰੇ ਲਹੂ ਦੇ ਨਾਲ ਬਲੈਸ ਕਰਦਾ ਖੁਦਾਵੰਦ, ਇਹਨਾਂ ਦੇ ਜੀਵਨਾਂ ਨੂੰ ਬਲੈਸ ਕਰਦੇ ਨੇ ਪਰਮੇਸ਼ਰ। ਤੂੰ ਦਇਆ ਕਰਨਾ, ਫਜ਼ਲ ਕਰਨਾ। ਔਰ ਖੁਦਾਵੰਦ, ਜਿੰਨੇ ਲੋਕ ਦੇਖ ਰਹੇ ਪਰਮੇਸ਼ਰ, ਆਓ ਮੈਂ ਨਹੀਂ ਜਾਣਦਾ ਪਰਮੇਸ਼ਰ ਜੀ ਕੌਣ ਹੈ, ਲੇਕਿਨ ਪਰਮੇਸ਼ਰ ਜੀ ਤੂੰ ਇਹਨਾਂ ਦੇ ਲਈ ਉਹ ਜਿਹੜੇ ਦਰਵਾਜ਼ੇ ਦੁਸ਼ਟ ਨੇ ਬੰਦ ਕੀਤੇ ਸੀ, ਖੋਲ੍ਹ ਰਿਹਾ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਉਹ ਖੋਲ੍ਹ ਰਿਹਾ ਉਹਨਾਂ ਦਰਵਾਜ਼ਿਆਂ ਨੂੰ ਯੀਸ਼ੂ ਮਸੀਹ ਦੇ ਨਾਮ ਦੇ। ਖੁੱਲ੍ਹ ਰਹੇ ਨੇ ਤੁਹਾਡੇ ਲਈ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। Thank you, Lord, thank you, Lord. ਵੱਡੀ ਗਵਾਹੀ ਹੈ ਤੇਰੀ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਵੱਡੀ ਗਵਾਹੀ ਹੈ ਯੀਸ਼ੂ ਮਸੀਹ ਦੇ ਤੇਰੇ ਨਾਮ ਦੇ ਵਿੱਚ। ਓ ਯੈਸ, ਵੱਡੀ ਗਵਾਹੀ ਹੈ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ, ਤੇਰੇ ਜੀਵਨ ਦੇ ਵਿੱਚ, ਤੇਰੀ ਲਾਈਫ ਦੇ ਵਿੱਚ। Thank you, Lord, thank you, Lord, thank you, Lord. ਪਰਮੇਸ਼ਰ ਨਾਲ ਪ੍ਰੇਮ ਕਰੋ, ਪ੍ਰੇਮ ਕਰੋ। ਜਿੰਨਾ ਤੁਸੀਂ ਪਰਮੇਸ਼ਰ ਨੂੰ ਪ੍ਰੇਮ ਕਰੋਗੇ, ਪਰਮੇਸ਼ਰ ਦੁੱਗਣਾ ਤੁਹਾਨੂੰ ਪ੍ਰੇਮ ਕਰੇਗਾ। ਤੁਸੀਂ ਪਰਮੇਸ਼ਰ ਦੇ ਕੋਲੋਂ ਲੈ ਸਕਦੇ ਆ, ਇੰਨਾ ਲੈ ਸਕਦੇ ਆ ਕਿ ਤੁਹਾਡੇ ਕੋਲ ਰੱਖਣ ਦੇ ਲਈ ਜਗ੍ਹਾ ਨਹੀਂ ਹੋਏਗੀ। ਅੱਜ ਤਰੀਕਾ ਹੈ, ਇੱਕ ਸੀਕ੍ਰੇਟ ਹੈ, ਉਹ ਹੈ ਪ੍ਰੇਮ। ਪਰਮੇਸ਼ਰ ਨਾਲ ਪ੍ਰੇਮ ਕਰ, ਪਰਮੇਸ਼ਰ ਤੈਨੂੰ ਇੰਨਾ ਦੇਗਾ ਕਿ ਤੇਰੇ ਕੋਲ ਰੱਖਣ ਦੇ ਲਈ ਜਗ੍ਹਾ ਨਹੀਂ ਹੋਏਗੀ। ਤੂੰ ਕਹੇਗਾ ਕਿ ਪਰਮੇਸ਼ਰ ਬਸ ਬਹੁਤ ਹੈ, ਮੇਰੇ ਤੋਂ ਸਾਂਭਿਆ ਨਹੀਂ ਜਾਂਦਾ। ਪਰਮੇਸ਼ਰ ਕਹੇਗਾ, ਨਹੀਂ, ਇਹ ਤਾਂ ਕੁਝ ਵੀ ਨਹੀਂ, ਹਜੇ ਹੋਰ ਹੋਣ ਵਾਲਾ ਹੈ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਆਮੀਨ। ਓ ਜੀਸਸ, ਹਾਲੇਲੂਇਆ। ਗੁੱਡ ਨਿਊਜ਼ ਤੇਰੇ ਜੀਵਨ ਦਾ ਹਿੱਸਾ ਹੈ। ਗੁੱਡ ਨਿਊਜ਼ ਤੇਰੀ ਲਾਈਫ ਦਾ ਹਿੱਸਾ ਹੈ, ਤੇਰੀ ਲਾਈਫ ਦਾ ਹਿੱਸਾ ਹੈ। ਸੁਣ, ਮੈਂ ਇੱਕ ਨਾਮ ਦੇਖ ਰਿਹਾ, ਤੂੰ ਲੜਕਾ ਹੈ, ਤੂੰ ਆਦਮੀ ਹੈ ਔਰ ਤੇਰਾ ਨਾਮ ਪ੍ਰਕਾਸ਼ ਹੈ। ਮੈਂ ਨਹੀਂ ਜਾਣਦਾ ਕਿ ਤੂੰ ਆਨਲਾਈਨ ਹੈ ਜਾਂ ਆਫਲਾਈਨ ਇਸ ਪ੍ਰੇਅਰ ਨੂੰ ਦੇਖੇਗਾ, ਸੁਣੇਗਾ। ਪਰਮੇਸ਼ਰ ਬੋਲ ਰਿਹਾ ਕਿ ਜੇਕਰ ਤੂੰ ਮੇਰੇ ਉੱਤੇ ਈਮਾਨ ਔਰ ਵਿਸ਼ਵਾਸ ਕਰੇ, ਮੈਨੂੰ ਪ੍ਰੇਮ ਕਰੇਂ, ਆਪਣੀ ਹਰ ਬੁਰਾਈ ਦੇ ਰਾਸਤੇ ਤੋਂ ਪਲਟ ਜਾਏਂ, ਮੇਰੇ ਵਚਨ ਦੇ ਵਿੱਚ ਆਏਂ, ਮੇਰੇ ਵਚਨ ਦੇ ਮੁਤਾਬਕ ਆਪਣੇ ਜੀਵਨ ਨੂੰ ਚਲਾ। ਕਹਿੰਦਾ ਤੂੰ ਨਾਂ ਦਾ ਹੀ ਪ੍ਰਕਾਸ਼ ਸੀਗਾ, ਲੇਕਿਨ ਤੇਰੀ ਲਾਈਫ ਦੇ ਵਿੱਚ ਕੋਈ ਪ੍ਰਕਾਸ਼ ਨਾ ਸੀ। ਪਰ ਕਹਿੰਦਾ ਅੱਜ ਤੋਂ ਬਾਅਦ ਤੇਰੀ ਲਾਈਫ ਦੇ ਵਿੱਚ ਪ੍ਰਕਾਸ਼ ਹੋਏਗਾ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਤੂੰ ਪ੍ਰਕਾਸ਼ ਨੂੰ ਦੇਖੇਗਾ, ਜੋ ਅੱਜ ਤੱਕ ਨਹੀਂ ਹੋਇਆ, ਉਹ ਹੁੰਦਾ ਦੇਖੇਗਾ ਯੀਸ਼ੂ ਦੇ ਨਾਮ ਦੇ ਵਿੱਚ। ਕੀ ਤੂੰ ਤਿਆਰ ਹੈ? ਉਠਾਓ ਆਪਣੇ ਹੱਥ। ਅਗਰ ਤੁਹਾਡੇ ਭੈਣ, ਤੁਹਾਡੇ ਕਿਸੇ ਰਿਸ਼ਤੇਦਾਰ ਦਾ ਨਾਮ ਹੈ ਜਾਂ ਤੇਰਾ ਨਾਮ ਹੈ, ਉਸ ਨੂੰ ਇਹ ਨਿਊਜ਼ ਦੇ, ਇਹ ਮੈਸੇਜ ਦੇ ਪਰਮੇਸ਼ਰ ਦਾ ਕਿ ਖੁਦਾਵੰਦ ਉਸ ਲਈ ਕੀ ਬੋਲ ਰਿਹਾ ਹੈ। ਪਰਮੇਸ਼ਰ ਕਹਿੰਦਾ, ਆਪਣੀ ਲਾਈਫ ਨੂੰ ਬਦਲ, ਤੇਰੀ ਲਾਈਫ ਦੇ ਵਿੱਚ ਪ੍ਰਕਾਸ਼ ਹੀ ਪ੍ਰਕਾਸ਼ ਹੋਏਗਾ। ਚਾਰੇ ਦਿਸ਼ਾਵਾਂ ਦੇ ਵਿੱਚ ਤੂੰ ਉਜਾਲਾ ਦੇਖੇਗਾ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਤੂੰ ਜਿੱਧਰ ਜਾਏਗਾ, ਤੂੰ ਚਮਕੇਗਾ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਓ ਜੀਸਸ, ਹਾਲੇਲੂਇਆ, ਧੰਨਵਾਦ, ਧੰਨਵਾਦ। ਤਿਆਰ ਹੋ ਜਾ, ਤਿਆਰ ਹੋ ਜਾ, ਤਿਆਰ ਹੋ ਜਾਓ, ਤਿਆਰ ਹੋ ਜਾਓ ਪਰਮੇਸ਼ਵਰ ਦੀ ਬਰਕਤ ਲੈਣ ਦੇ ਲਈ। ਤਿਆਰ ਹੋ ਜਾਓ ਪਰਮੇਸ਼ਵਰ ਦੀ ਬਰਕਤ ਲੈਣ ਦੇ ਲਈ। ਖੁਦਾਵੰਦ ਤੇਰੇ ਘਰ ਦੇ ਵਿੱਚ ਵੱਡੀ ਬਰਕਤ ਨੂੰ ਲੈ ਕੇ ਆ ਰਿਹਾ, ਵੱਡੀ ਬਰਕਤ ਨੂੰ ਲੈ ਕੇ ਆ ਰਿਹਾ। ਪਰਮੇਸ਼ਰ ਦੋ ਨਾਮ ਦਿਖਾ ਰਿਹਾ, ਰਾਜ, ਰਾਜੂ ਔਰ ਸੋਮਾ। ਰਾਜ, ਰਾਜੂ ਔਰ ਸੋਮਾ। ਪਰਮੇਸ਼ਰ ਤੁਹਾਡੇ ਜੀਵਨ ਦੇ ਵਿੱਚ ਅਦਭੁਤ ਰੀਤੀ ਦੇ ਨਾਲ ਕੰਮ ਕਰਨ ਜਾ ਰਿਹਾ, ਅਦਭੁਤ ਰੀਤੀ ਦੇ ਨਾਲ ਕੰਮ ਕਰਨ ਜਾ ਰਿਹਾ। ਤਿਆਰ ਰਹਿ, ਤਿਆਰ ਰਹਿ ਪਰਮੇਸ਼ਰ ਦੇ ਅਦਭੁਤ ਕੰਮਾਂ ਨੂੰ ਦੇਖਣ ਦੇ ਲਈ, ਅਦਭੁਤ ਕੰਮਾਂ ਨੂੰ ਦੇਖਣ ਦੇ ਲਈ। ਅਦਭੁਤ ਕੰਮ, ਓ ਅਦਭੁਤ ਕੰਮ, ਬੜੇ ਅਨੋਖੇ ਔਰ ਅਜੀਬ। ਲੋਕ ਹੈਰਾਨ ਤਾਂ ਹੋਣਗੇ ਹੀ ਹੋਣਗੇ, ਤੂੰ ਖੁਦ ਵੀ ਹੈਰਾਨ ਹੋਏਗਾ ਕਿ ਇਹ ਗਵਾਹੀ ਕਿਸ ਤਰ੍ਹਾਂ ਹੋ ਗਈ, ਕਦੇ ਸੋਚਿਆ ਨਹੀਂ ਸੀ। ਲੇਕਿਨ ਪਰਮੇਸ਼ਰ ਕਹੇਗਾ ਕਿ ਮੈਂ ਕਰ ਦਿੱਤੀ ਆ, ਉਹ ਗਵਾਹੀ ਨੂੰ ਉਤਪੰਨ ਕਰ ਦਿੱਤਾ ਯੀਸ਼ੂ ਦੇ ਨਾਮ ਦੇ ਵਿੱਚ। ਤਿਆਰ ਹੋ ਜਾਓ। ਹਾਲੇਲੂਇਆ, ਧੰਨਵਾਦ, ਧੰਨਵਾਦ ਮੇਰੇ ਪਰਮੇਸ਼ਰ। ਇਹ ਅੰਤ ਦੇ ਸਮੇਂ ਚੱਲ ਰਹੇ ਔਰ ਪਰਮੇਸ਼ਰ ਨਹੀਂ ਚਾਹੁੰਦਾ ਕਿ ਮੇਰੇ ਬੱਚੇ ਕਿਸੇ ਚੀਜ਼ ਦੇ ਲਈ ਮੁਹਤਾਜ ਰਹਿਣ। ਪਰਮੇਸ਼ਰ ਇਹ ਵੀ ਚਾਹੁੰਦਾ ਕਿ ਮੇਰੇ ਬੱਚੇ ਸਦਾ ਤਿਆਰ ਰਹਿਣ ਉਠਾਏ ਜਾਣ ਦੇ ਲਈ। ਉਠਾਏ ਕਦੋਂ ਜਾਓਗੇ? ਜਦੋਂ ਪਰਮੇਸ਼ਰ ਦੇ ਨਾਲ ਪ੍ਰੇਮ ਹੋਏਗਾ। ਇੱਕ ਇਨਸਾਨ ਜਦੋਂ ਕਿਸੇ ਇਨਸਾਨ ਨੂੰ ਪ੍ਰੇਮ ਕਰਦਾ ਤਾਂ ਉਸ ਲਈ ਸਭ ਕੁਝ ਛੱਡ ਦਿੰਦਾ, ਘਰ-ਬਾਰ ਵੀ ਛੱਡ ਦਿੰਦਾ। ਪਰਮੇਸ਼ਰ ਕਹਿੰਦਾ, ਅਜਿਹਾ ਪ੍ਰੇਮ ਤੂੰ ਮੇਰੇ ਲਈ ਕਰਕੇ ਦੇਖ, ਤੂੰ ਇੱਕ ਨੂੰ ਛੱਡੇਗਾ, ਹਜ਼ਾਰਾਂ ਤੇਰੇ ਮਗਰ ਆਉਣਗੇ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਓ ਜੀਸਸ। ਕਹਿੰਦਾ, ਤੂੰ ਮੇਰੀ ਖਾਤਰ 100 ਰੁਪਇਆ ਗਵਾਏਗਾ, ਮੈਂ ਤੈਨੂੰ ਲੱਖਾਂ ਦੇਵਾਂਗਾ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਕਹਿੰਦਾ, ਤੂੰ ਇੱਕ ਡਰੈਸ ਕਿਸੇ ਨੂੰ ਦਾਨ ਕਰੇਗਾ ਮੇਰੇ ਨਾਮ ਦੇ ਵਿੱਚ, ਤੇਰੇ ਕੋਲ ਇੰਨੀਆਂ ਡਰੈਸਾਂ ਹੋਣਗੀਆਂ ਕਿ ਸਾਂਭੀਆਂ ਨਾ ਜਾਣਗੀਆਂ ਯੀਸ਼ੂ ਮਸੀਹ ਦੇ ਨਾਮ ਵਿੱਚ। ਤੇਰੇ ਬੱਚਿਆਂ ਦੇ ਕੋਲ ਇੰਨੀਆਂ ਅੱਛੀਆਂ ਵਸਤੂਆਂ ਹੋਣਗੀਆਂ ਜਿਹੜੀਆਂ ਦੂਸਰਿਆਂ ਕੋਲ ਨਹੀਂ ਹੋਣਗੀਆਂ। ਹਾਲੇਲੂਇਆ। ਇਹ ਪਰਮੇਸ਼ਵਰ ਦਾ ਵਾਅਦਾ ਹੈ, ਵਚਨ ਦੱਸਦਾ, ਉਸ ਦਾ ਬਾਈਬਲ ਦੱਸਦਾ, ਇਹ ਸਭ ਪੂਰਾ ਹੋ ਸਕਦਾ। ਅਗਰ ਤੁਸੀਂ ਪੂਰਾ ਹੋਣਾ ਦੇਖਣਾ ਚਾਹੁੰਦੇ ਆਪਣੀ ਲਾਈਫ ਦੇ ਵਿੱਚ, ਤੇ ਪਰਮੇਸ਼ਰ ਦੇ ਨਾਲ ਪ੍ਰੇਮ ਕਰੋ, ਕਿਉਂਕਿ ਖੁਦਾਵੰਦ ਤੁਹਾਨੂੰ ਬੇਹੱਦ ਪ੍ਰੇਮ ਕਰਦਾ ਹੈ। Thank you Lord, thank you Jesus. ਔਰ ਜੋ ਕੁਝ ਬੋਲਿਆ ਗਿਆ, ਉਹ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਜਲਦ ਪੂਰਾ ਹੋਵੇ ਔਰ ਤੁਸੀਂ ਗਵਾਹੀ ਦੇ ਨਾਲ ਖੜੇ ਹੋ। ਆਮੀਨ, ਆਮੀਨ। ਸੋ ਮੇਰੇ ਅਜ਼ੀਜ਼ੋ, ਇਸ ਪ੍ਰੇਅਰ ਨੂੰ ਰਿਸੀਵ ਕਰੋ, ਗ੍ਰਹਿਣ ਕਰੋ ਔਰ ਸ਼ੇਅਰ ਕਰੋ, ਕਿਉਂਕਿ ਪਰਮੇਸ਼ਰ ਦੇ ਸੁਸਮਾਚਾਰ ਨੂੰ ਫੈਲਾਓ, ਫੈਲਾਓ। ਤੁਸੀਂ ਪਰਮੇਸ਼ਰ ਦੇ ਸੁਸਮਾਚਾਰ ਨੂੰ ਕਿਸ ਤਰ੍ਹਾਂ ਫੈਲਾ ਸਕਦੇ ਆ? ਪ੍ਰੇਅਰ ਨੂੰ ਇੱਕ ਦੂਜੇ ਦੇ ਨਾਲ ਸਾਂਝੀ ਕਰਕੇ, ਤਾਂ ਜੋ ਖੁਦਾ ਦਾ ਰਾਜ ਵਧੇ ਔਰ ਤੁਹਾਡੇ ਲਈ ਬਰਕਤ ਉਤਪੰਨ ਹੋਵੇ। ਆਮੀਨ। God bless you all. ਖੁਦਾ ਤੁਹਾਡੇ ਸਾਰਿਆਂ ਦੇ ਨਾਲ ਹੋਵੇ। ਸਭ ਕੋ ਜੈ ਮਸੀਹ ਕੀ।